Brown Kudi ਯਾਨੀ ਕਿ ਹਰਪਾਲ ਕੌਰ ਨੂੰ ਤਾਂ ਤੁਸੀਂ ਜਾਣਦੇ ਹੋ, ਜੋ ਕਿ ਵੈਲਡਿੰਗ ਦੀਆਂ ਵੀਡੀਓ ਆਪਣੇ ਸੋਸ਼ਲ ਮੀਡੀਆ ਉੱਪਰ ਸ਼ੇਅਰ ਕਰਦੇ ਰਹਿੰਦੇ ਆ। ਉਹਨਾਂ ਦਾ ਪਿੱਛੇ ਜਿਹੇ ਡਿਵੋਰਸ ਹੋਇਆ ਸੀ, ਜੋ ਕਿ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜਿਸ ਤੋਂ ਬਾਅਦ ਲੋਕ ਬਹੁਤ ਗਲਤ ਵੀ ਕਮੈਂਟ ਕਰਦੇ ਆ ਤੇ ਜਿਸ ਤੋਂ ਬਾਅਦ ਬਰਾਊਨ ਕੁੜੀ ਨੇ ਇੱਕ ਸਟੋਰੀ ਆਪਣੇ ਇੰਸਟਾਗ੍ਰਾਮ ਤੋਂ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਰੋਂਦੇ ਹੋਏ ਵੀ ਤੁਹਾਨੂੰ ਦਿਖਾਈ ਦਿੱਤੇ ਆ। ਜਿਸ ਦੇ ਨਾਲ ਉਹਨਾਂ ਨੇ ਸਟੋਰੀ ਵਿੱਚ ਲਿਖਦੇ ਹੋਏ ਕਿਹਾ ਹੈ ਕਿ ਕਦੇ ਕਦੇ ਲੋਕ ਇੰਨੇ ਗਲਤ ਕਮੈਂਟ ਕਰਦੇ ਆ, ਜਿਵੇਂ ਉਹਨਾਂ ਦੇ ਘਰ ਧੀ ਭੈਣ ਨਹੀਂ ਹੁੰਦੀ। ਮੈਂ ਤਾਂ ਕਿਸੇ ਨੂੰ ਕੁਝ ਕਹਿੰਦੀ ਵੀ ਨਹੀਂ, ਆਪਣਾ ਕੰਮ ਕਰਦੀ ਹਾਂ ਬਸ, ਫਿਰ ਵੀ ਲੋਕ ਇੰਨੇ ਜੈਲਸ ਕਰਦੇ ਆ। ਮੇਰਾ ਕੀ ਕਸੂਰ ਜੇ ਡਿਵੋਰਸ ਹੋਇਆ ਮੇਰਾ? ਕੋਈ ਕੁੜੀ ਨਹੀਂ ਚਾਹੁੰਦੀ ਕਿ ਉਹਦਾ ਘਰ ਟੁੱਟੇ। ਮੇਰੇ ਮਾਂ-ਬਾਪ ਨੇ ਮੈਨੂੰ ਸੰਭਾਲਿਆ, ਨਹੀਂ ਤਾਂ ਕੁੜੀ ਦਾ ਦੂਜਾ ਵਿਆਹ ਕਰ ਦਿੰਦੇ ਆ। ਮੈਂ ਤਾਂ ਮਿਹਨਤ ਕਰਦੀ ਹਾਂ, ਆਪਣੇ ਦਮ ਤੇ ਇੱਥੋਂ ਤੱਕ ਆਈ ਹਾਂ। ਉੱਦਾਂ ਕਹਿੰਦੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਫਿਰ ਗਲਤ ਬੋਲ ਕੇ ਕੀ ਮਿਲਦਾ? ਕੁੜੀ ਨੂੰ ਖੁੱਲ੍ਹ ਕੇ ਜੀਣ ਦਾ ਹੱਕ ਨਹੀਂ? ਮੈਂ ਵੈਸੇ ਬਹੁਤ ਸਟਰੋਂਗ ਹਾਂ, ਪਰ ਕਦੇ ਕਦੇ ਪਾਣੀ ਸਿਰ ਤੋਂ ਉੱਪਰ ਹੋ ਜਾਂਦਾ ਹੈ, ਫਿਰ ਫੀਲ ਹੁੰਦਾ ਹੈ। ਹੱਦ ਆ ਲੋਕਾਂ ਦੀ, ਸਿੱਟਣ ਨੂੰ ਹੀ ਲੱਗੇ ਹੋਏ ਆ। ਬਾਕੀ ਜਿਹੜੇ ਸੋਚਦੇ ਆ ਕਿ ਮੈਂ ਡਿਵੋਰਸ ਤੋਂ ਬਾਅਦ ਖੁਸ਼ ਹਾਂ, ਰੱਬ ਉਹਨਾਂ ਦੀਆਂ ਧੀਆਂ ਭੈਣਾਂ ਦਾ ਵੀ ਡਿਵੋਰਸ ਕਰਾਵੇ, ਉਹਨਾਂ ਨੂੰ ਪਤਾ ਲੱਗੂ ਕਿ ਇੱਕ ਪਿਓ ਭਰਾ ਤੇ ਕੀ ਬੀਤਦੀ ਹੈ, ਜਦੋਂ ਅੱਠ ਦਸ ਸਾਲ ਬਾਅਦ ਘਰ ਵਾਪਸ ਆਉਂਦੀ ਹੈ ਤੇ ਇੱਕ ਨਾਲ ਜਵਾਕ ਵੀ ਲੈ ਕੇ ਆਉਂਦੀ। ਇਹ ਸਟੋਰੀ ਬਰਾਊਨ ਕੁੜੀ ਦੁਆਰਾ ਸ਼ੇਅਰ ਕਰਨ ਤੋਂ ਬਾਅਦ ਲੋਕੀ ਕਮੈਂਟਾਂ 'ਚ ਕਾਫੀ ਭਾਵੁਕ ਵੀ ਨਜ਼ਰ ਆ ਰਹੇ ਨੇ ਕਿ ਭੈਣੇ ਤੂੰ ਸਟਰੋਂਗ ਬਹੁਤ ਆ, ਕਦੇ ਵੀ ਘਬਰਾਈ ਨਾ, ਅਸੀਂ ਤੇਰੇ ਨਾਲ ਆ। ਹੋਰ ਵੀ ਕਾਫੀ ਕਮੈਂਟ ਕਰ ਰਿਹਾ ਕਿ ਤੂੰ ਅੱਗੇ ਵਧਦੀ ਰਹਿ, ਲੋਕਾਂ ਦਾ ਤਾਂ ਕੰਮ ਸਿੱਟਣਾ ਹੀ ਹੁੰਦਾ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਰਾਊਨ ਕੁੜੀ ਦੀ ਸਟੋਰੀ ਬਾਰੇ ਤੇ ਕੁੜੀਆਂ ਬਾਰੇ, ਦੱਸਿਓ ਜਰੂਰ ਕਮੈਂਟਾਂ 'ਚ। ਧੰਨਵਾਦ।